ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜੋ ਅੱਜ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਤੇ ਮੈਂ ਦੋਨੋਂ ਹੱਥ ਜੋੜ ਕੇ ਸਾਰੀ ਸੰਗਤ ਤੋਂ ਗੁਸਤਾਖੀ ਦੀ ਮਾਫੀ ਚਾਹੁੰਦੀ ਹਾਂ ਕਿ ਜੇ ਕਿਸੇ ਦੇ ਮਨ ਨੂੰ ਇਹ ਗੱਲ ਠੀਕ ਨਾ ਲੱਗੇ। ਬਾਕੀ ਆਪ ਜੀ ਆਪਣੇ ਵਿਚਾਰ ਵੀ ਕਿ ਦਾਸੀ ਨੇ ਇਹ ਗੱਲ ਠੀਕ ਕਹੀ ਜਾਂ ਨਹੀਂ ਕਹੀ, ਜ਼ਰੂਰ ਹੇਠਾਂ ਜਿਹੜਾ ਕਮੈਂਟ ਸੈਕਸ਼ਨ ਹੁੰਦਾ ਉਹਦੇ ਵਿੱਚ ਜ਼ਰੂਰ ਲਿਖ ਕੇ ਦੱਸਣਾ, ਕਿਉਂਕਿ ਮਨ ਦੇ ਵਿੱਚ ਹੁੰਦਾ ਕਿ ਪਤਾ ਲੱਗੇ ਕਿ ਜੋ ਗੱਲ ਕਹੀ ਹੈ ਉਹ ਠੀਕ ਵੀ ਹੈ ਕਿ ਜਾਂ ਗਲਤ ਹੈ। ਕਈ ਦਿਨਾਂ ਤੋਂ ਜਾਂ ਸ਼ਾਇਦ ਕਹਿ ਦਿਓ ਇੱਕ ਅੱਧੇ ਦਿਨ ਤੋਂ ਮਨ ਦੇ ਵਿੱਚ ਪਰਮੇਸ਼ਰ ਜੀ ਨੇ ਇਹ ਖਿਆਲ ਲਿਆਂਦਾ ਕਿ ਅੱਜ ਕੱਲ੍ਹ ਜਦੋਂ ਆਪਾਂ ਗੁਰਦੁਆਰੇ ਸਾਹਿਬ ਜਾਈਦਾ ਤਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਮੈਨੂੰ ਦੂਸਰੇ ਦੇਸ਼ਾਂ ਦਾ ਤਾਂ ਨਹੀਂ ਪਤਾ, ਇੱਥੇ ਕੈਨੇਡਾ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਹੁਣ ਲਿਖ ਦਿੱਤਾ ਹੈ ਕਿ ਜੁਰਾਬਾਂ ਪਾ ਕੇ ਅੰਦਰ ਨਹੀਂ ਜਾਣਾ ਦਰਬਾਰ ਸਾਹਿਬ ਦੇ ਅੰਦਰ। ਅਤੇ ਦਾਸੀ ਨੂੰ ਕੁਛ ਇਹ ਮਨ ਨੂੰ ਸਮਝ ਨਹੀਂ ਲੱਗ ਰਹੀ ਕਿ ਇਹ ਇਸ ਤਰ੍ਹਾਂ, ਜੇ ਅਸੀਂ ਇਸ ਤਰ੍ਹਾਂ ਦੇ ਨਿਯਮ ਬਣਾਉਂਦੇ ਗਏ, ਕੱਲ੍ਹ ਸਾਡੇ ਬੱਚੇ ਗੁਰਦੁਆਰਾ ਸਾਹਿਬ ਜਾਣਾ ਬੰਦ ਕਰ ਦੇਣਗੇ ਹੌਲੀ ਹੌਲੀ। ਮੈਨੂੰ ਬਿਲਕੁਲ ਇਸ ਗੱਲ 'ਤੇ ਸਹਿਮਤੀ ਹੈ ਕਿ ਜਿਸ ਕਿਸੇ ਨੇ ਵੀ ਤਾਬਿਆਂ 'ਤੇ ਬੈਠਣਾ ਹੈ, ਪਾਠ ਕਰਨਾ ਹੈ, ਚੌਰ ਸਾਹਿਬ ਦੀ ਸੇਵਾ ਕਰਨੀ ਹੈ, ਉਹਨਾਂ ਨੂੰ ਜ਼ਰੂਰ ਆਪਣੀਆਂ ਜੁਰਾਬਾਂ ਲਾਹ ਲੈਣੀਆਂ ਚਾਹੀਦੀਆਂ ਨੇ। ਪਰ ਜੋ ਸੰਗਤ ਮੱਥਾ ਟੇਕ ਕੇ ਉਸ ਤਰ੍ਹਾਂ ਦੀਵਾਨ ਹਾਲ 'ਚ ਬੈਠੀ ਹੈ ਜਾਂ ਹੇਠਾਂ ਲੰਗਰ ਹਾਲ 'ਚ ਜਾ ਰਹੀ ਹੈ, ਤਾਂ ਉਹਨਾਂ ਨੇ ਅਗਰ ਜੁਰਾਬਾਂ ਪਾਈਆਂ ਹੋਣ ਤਾਂ ਇਹਦੇ ਵਿੱਚ ਅਸੀਂ ਕੀ ਗੁਸਤਾਖੀ ਕਰ ਰਹੇ ਹਾਂ? ਹੁਣ ਤੇ ਅੱਜ ਕੱਲ੍ਹ ਤੇ ਭਾਰਤ ਵਿੱਚ ਵੀ ਜਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆ ਰਿਹਾ ਕਿ ਹੋ ਸਕਦਾ ਜੋ ਵੀਰਾਂ ਦੇ, ਭੈਣਾਂ ਤੇ ਨਹੀਂ, ਵੀਰਾਂ ਦੇ ਜੋ ਚੋਲਾ ਪਹਿਨਣ ਦੀ ਰਸਮ ਹੈ, ਹੋ ਸਕਦਾ ਉਹ ਇਸ ਕਰਕੇ ਹੋਵੇ ਕਿ ਉਹਨਾਂ ਪੁਰਾਣੇ ਸਮਿਆਂ ਦੇ ਵਿੱਚ ਅੱਜ ਕੱਲ੍ਹ ਦੀ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਸ਼ੌਚਾਲਿਆ ਨਹੀਂ ਸੀ, ਹੈ ਨਾ, ਬਾਹਰ ਜਾਂਦੇ ਸੀ ਸਾਰੇ, ਅਤੇ ਉਹਦੇ ਨਾਲ ਸਾਡਾ ਹੇਠਾਂ ਪਜਾਮਾ ਵਗੈਰਾ ਸਾਫ਼ ਨਹੀਂ ਸੀ ਰਹਿੰਦਾ। ਅਤੇ ਹੋ ਸਕਦਾ ਇਸ ਕਰਕੇ ਕਿ ਸੌਖਾ ਹੋਏ, ਜਦੋਂ ਤੁਸੀਂ ਬਾਹਰੋਂ ਆਏ ਤਾਂ ਤੁਸੀਂ ਆਪਣੀਆਂ ਹੇਠਾਂ ਲੱਤਾਂ ਪਾਣੀ ਨਾਲ ਧੋ ਲਓ ਅਤੇ ਤੁਸੀਂ ਆਪਣਾ ਮਤਲਬ ਗੁਰਦੁਆਰੇ ਸਾਹਿਬ ਦੇ ਵਿੱਚ ਜੋ ਵੀ ਤੁਸੀਂ ਸੇਵਾ ਨਿਭਾਉਣੀ ਹੈ ਨਿਭਾ ਲਓ, ਕਿਉਂਕਿ ਉਹ ਸੌਖਾ ਹੈ ਕਿ ਵਾਰ-ਵਾਰ ਤੁਸੀਂ ਪਜਾਮਾ ਨਹੀਂ ਬਦਲ ਸਕਦੇ। ਅਤੇ ਪਰ ਅੱਜ ਕੱਲ੍ਹ ਤਾਂ ਸਾਡੇ ਜਿਸ ਤਰ੍ਹਾਂ ਬਾਥਰੂਮ ਵਗੈਰਾ, ਵਾਸ਼ਰੂਮ ਵਗੈਰਾ ਬਣੇ ਨੇ, ਉਹਨਾਂ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ ਕਿ ਸਾਡਾ ਪਜਾਮਾ ਵਗੈਰਾ ਹੇਠਾਂ ਤੋਂ ਜਾਂ ਉਹਨਾਂ ਦੇ ਪੌਂਚੇ ਵਗੈਰਾ ਇੱਦਾਂ ਹੋਣਗੇ। ਖੈਰ, ਪਰ ਜੁਰਾਬਾਂ ਵਾਲੀ ਗੱਲ 'ਤੇ ਬਹੁਤ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਕਿਉਂ ਇੱਦਾਂ ਕਿਹਾ ਜਾ ਰਿਹਾ ਹੈ। ਠੰਡ ਦੇ ਮੌਸਮ ਦੇ ਵਿੱਚ ਜਾਂ ਹੁਣ ਕਹਿ ਲਓ ਕਿ ਕਈ ਦਫਾ ਕੋਈ ਗਠੀਏ ਦੇ ਮਰੀਜ਼ ਨੇ ਜਾਂ ਕੋਈ ਹੋਰ ਕਈ ਕਿਸਮ ਦਾ ਹੈ ਕਿ ਉਹਨਾਂ ਨੂੰ ਪੈਰ ਠੰਡੇ ਨਹੀਂ ਰੱਖ ਸਕਦੇ, ਕਈ ਦਫਾ ਫਰਸ਼ ਜ਼ਿਆਦਾ ਠੰਡੇ ਹੁੰਦੇ ਨੇ, ਹੈ ਨਾ, ਅਤੇ ਕਈ ਗੱਲਾਂ ਹੋ ਸਕਦੀਆਂ ਨੇ। ਅਤੇ ਮੈਂ ਜ਼ਰੂਰ ਜਾਣਨਾ ਚਾਹਾਂਗੀ, ਅਗਰ ਆਪ ਸੰਗਤ ਵਿੱਚ ਵੀ ਦੱਸੋ ਕਿ ਸਾਨੂੰ ਇਸ ਕਰਕੇ ਜੁਰਾਬਾਂ ਲਾਹੁਣ ਲਈ ਕਿਹਾ ਜਾ ਰਿਹਾ। ਜਦੋਂ ਇੱਕ ਗੁਰਦੁਆਰਾ ਸਾਹਿਬ ਨੇ ਕੀਤਾ ਅਤੇ ਬਾਕੀਆਂ ਨੇ ਵੀ ਸ਼ੁਰੂ ਕਰ ਦਿੱਤਾ, ਸ਼ਾਇਦ ਉਹਨਾਂ ਨੂੰ ਲੱਗਿਆ ਕਿ ਅਸੀਂ ਇਸ ਨਿਯਮ ਦੇ ਵਿੱਚ ਸ਼ਾਇਦ ਪਿੱਛੇ ਨਾ ਰਹਿ ਜਾਈਏ, ਇੱਦਾਂ ਨਾ ਸੋਚਿਆ ਜਾਏ ਕਿ ਨਹੀਂ, ਉੱਥੇ ਤਾਂ ਜ਼ਿਆਦਾ ਜੁਰਾਬਾਂ ਵਗੈਰਾ ਲਾਹ ਕੇ ਜਾਣ ਦਾ ਹੈ ਅਤੇ ਉੱਥੇ ਸ਼ਾਇਦ ਜ਼ਿਆਦਾ ਚੰਗੀ ਤਰ੍ਹਾਂ ਨਿਯਮ ਨਿਭਾਏ ਜਾ ਰਹੇ ਨੇ। ਜਿੱਥੋਂ ਤੱਕ ਦਾਸੀ ਦਾ ਖਿਆਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਨ ਦੀ ਸਫਾਈ ਬਿਲਕੁਲ ਬਾਖੂਬੀ ਮੇਰੇ ਪਾਤਸ਼ਾਹ ਨੇ ਕਿਹਾ। ਬਹੁਤ ਜਗ੍ਹਾ 'ਤੇ ਇਸ਼ਨਾਨ ਕਰਨ ਦੀ ਗੱਲ ਕਹੀ ਗਈ ਆ, ਪਰ ਜਿੰਨੀ ਮਨ ਦੀ ਸਫਾਈ ਦੀ ਗੱਲ ਕੀਤੀ ਆ ਪਾਤਸ਼ਾਹ ਨੇ, ਓਨਾ ਜ਼ਿਆਦਾ ਦਬਾਅ ਪਾ ਕੇ ਤਨ ਦੀ ਸਫਾਈ 'ਤੇ ਨਹੀਂ ਗੱਲ ਕੀਤੀ, ਕਿਉਂਕਿ ਜੋ ਤਨ ਹੈ ਬਿਨਸਨਹਾਰ ਹੈ, ਇੱਥੇ ਹੀ ਰਹਿ ਜਾਣਾ। ਜਿਹੜਾ ਸਾਡਾ ਮਨ ਹੈ ਉਹਦੀ ਸਫਾਈ ਚਾਹੀਦੀ ਆ। ਅਸੀਂ ਮਨ ਦੀ ਸਫਾਈ ਦੀ ਗੱਲ ਚਾਹੇ ਕਰ ਲਈਏ, ਪਰ ਅਸੀਂ ਉਹਦੇ ਵੱਲ ਘੱਟ ਤਵੱਜੋ ਦਿੰਦੇ ਹਾਂ, ਕਿਉਂਕਿ ਮਨ ਦਿਸ ਨਹੀਂ ਨਾ ਰਿਹਾ। ਤਨ ਬਾਹਰੋਂ ਦਿਸਦਾ ਹੈ, ਬਹੁਤੀਆਂ ਗੱਲਾਂ ਤਨ 'ਤੇ ਆ ਕੇ ਖਤਮ ਹੋ ਜਾਂਦੀਆਂ ਨੇ। ਮਨ ਦੀ ਗੱਲ ਸੁਣੀ ਜਾਂਦੀ ਹੈ, ਸੁਣਾਈ ਜਾਂਦੀ ਹੈ, ਪਰ ਵਰਤੋਂ ਵਿੱਚ ਨਹੀਂ ਲਿਆਈ ਜਾਂਦੀ। ਜੇ ਦਾਸੀ ਗਲਤ ਨਾ ਹੋਏ, ਸ਼ਾਇਦ 80% ਮਨ ਦੀ ਸਫਾਈ 'ਤੇ ਗੁਰਬਾਣੀ 'ਚ ਵਿਚਾਰ ਆਉਂਦੀ ਹੈ ਅਤੇ 20% ਸ਼ਾਇਦ ਤਨ ਦੀ ਸਫਾਈ 'ਤੇ। ਸਾਨੂੰ ਪਾਤਸ਼ਾਹ ਨੇ ਬਹੁਤ ਸੋਹਣਾ ਕਿਹਾ ਕਿ ਅਸੀਂ ਇਸ਼ਨਾਨ ਕਰੀਏ ਸਵੇਰੇ। ਆਪ ਜੀ ਦੇਖੋਗੇ ਕਿ ਕਈ ਦਫਾ ਸਰੀਰ ਢਿੱਲਾ ਮੱਠਾ ਹੋਏ, ਸਾਡੇ ਤੋਂ ਇਸ਼ਨਾਨ ਨਾ ਕਰ ਹੋਏ, ਸਾਡਾ ਸਰੀਰ ਸਾਨੂੰ ਠੀਕ ਨਹੀਂ ਲੱਗਦਾ। ਜਦੋਂ ਇਸ਼ਨਾਨ ਹੋ ਜਾਏ ਤਾਂ ਅਸੀਂ ਕਿੰਨੇ ਫੁਰਤੀਲੇ ਹੋ ਜਾਂਦੇ ਹਾਂ, ਸਾਡੇ ਸਰੀਰ 'ਚ ਕਿੰਨੀ ਚੁਸਤੀ ਆ ਜਾਂਦੀ ਹੈ। ਇਹ ਸਾਨੂੰ ਪਾਤਸ਼ਾਹ ਨੇ ਦੇਣ ਦਿੱਤੀ ਹੈ। ਅਤੇ ਪਰ ਅਸੀਂ ਜਿਹੜੇ ਇਸ ਤਰ੍ਹਾਂ ਦੇ ਅਲੱਗ-ਅਲੱਗ ਨਿਯਮ ਬਣਾ ਰਹੇ ਹਾਂ, ਫਿਰ ਦੇਖਾ ਦੇਖੀ ਉਹਨਾਂ ਨੂੰ ਸਾਰੇ ਸ਼ੁਰੂ ਕਰਦੇ ਹਾਂ, ਉਹਦੇ ਪਿੱਛੇ ਕੋਈ ਠੋਸ ਕਾਰਨ ਹੋਣਾ ਚਾਹੀਦਾ ਹੈ। ਅਸੀਂ ਗੁਰਬਾਣੀ ਨੂੰ ਸੁਣਨ ਤੇ, ਗਾਉਣ ਤੇ, ਮੰਨਣ ਤੇ, ਜੀਵਨ ਵਿੱਚ ਅਪਣਾਉਣ ਤੇ ਓਨਾ ਜ਼ੋਰ ਨਹੀਂ ਦੇ ਰਹੇ ਜਿੰਨਾ ਬਾਹਰੋਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਉਹਨਾਂ ਤੇ ਜ਼ੋਰ ਦਿੱਤਾ ਜਾ ਰਿਹਾ। ਬਹੁਤ ਮਨ ਨੂੰ ਦੁੱਖ ਹੁੰਦਾ ਕਿ ਜੋ ਪਾਤਸ਼ਾਹ ਨੇ ਗੁਰਦੁਆਰਾ ਸਾਹਿਬ ਦੀ ਤਸਵੀਰ ਸਾਡੇ ਅੱਗੇ ਲਿਆਂਦੀ, ਸਾਨੂੰ ਕਿਹਾ ਕਿ ਇਹ ਗੁਰੂ ਦਾ ਦਰ ਹੋਣਾ ਚਾਹੀਦਾ, ਗੁਰੂ ਦੇ ਦਰ ਤੇ ਉਹ ਲੱਭਦਾ ਨਹੀਂ ਹੈ। ਚਾਹੇ 24 ਘੰਟੇ ਕੀਰਤਨ ਹੋ ਰਹੇ ਨੇ, ਕਥਾ ਹੋ ਰਹੀਆਂ ਨੇ, ਪਰ ਸੰਗਤ ਦਾ ਤੇ ਕਥਾ ਕੀਰਤਨ ਕਰਨ ਵਾਲਿਆਂ ਦਾ ਆਪਸ ਵਿੱਚ ਕੋਈ ਤਾਲਮੇਲ ਹੀ ਨਹੀਂ ਹੈ। ਕਥਾ ਕਰਨ ਵਾਲਾ ਆਉਂਦਾ ਕਰਕੇ ਚਲੇ ਜਾਂਦਾ, ਕੀਰਤਨ ਕਰਨ ਵਾਲਾ ਆਉਂਦਾ ਕਰਕੇ ਚਲੇ ਜਾਂਦਾ। ਸੰਗਤੀ ਰੂਪ ਦੇ ਵਿੱਚ ਪਾਠ ਬਹੁਤ ਘੱਟ ਹੋ ਰਹੇ ਨੇ, ਸੰਗਤੀ ਰੂਪ ਦੇ ਵਿੱਚ ਸਿਮਰਨ ਬਹੁਤ ਘੱਟ ਹੋ ਰਹੇ ਨੇ, ਸੰਗਤ ਦੇ ਵਿੱਚ ਗੁਰਮਤਿ ਵਿਚਾਰਾਂ ਬਹੁਤ ਘੱਟ ਹੋ ਰਹੀਆਂ ਨੇ। ਜੇ ਸੰਗਤ ਦੇ ਮਨ ਵਿੱਚ ਕੋਈ ਪ੍ਰਸ਼ਨ ਨੇ ਤਾਂ ਗੁਰੂ ਦੀ ਮੱਤ ਦੇ ਅਨੁਸਾਰ ਸਾਨੂੰ ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰ ਵੀ ਕਰਨੇ ਚਾਹੀਦੇ ਨੇ। ਸ਼ੰਕੇ ਵੀ ਗੁਰਦੁਆਰਾ ਸਾਹਿਬ ਵਿੱਚ ਨਿਵਰਤ ਹੋਣੇ ਚਾਹੀਦੇ ਨੇ। ਪਰ ਇਸ ਤਰ੍ਹਾਂ ਦਾ ਸਾਡੇ ਕੋਈ ਢੰਗ ਹੀ ਨਹੀਂ ਅਸੀਂ ਅਪਣਾਇਆ ਹੈ। ਕੀਰਤਨੀ ਜਥੇ ਹਾਂ, ਉਹਨਾਂ ਨੂੰ ਟਾਈਮ ਬੰਨੇ ਨੇ, ਉਹ ਟਾਈਮ ਤੇ ਆਉਂਦੇ ਨੇ, ਉਹ ਕੀਰਤਨ ਕਰਕੇ ਚਲੇ ਜਾਂਦੇ ਨੇ। ਅੱਗੇ ਸੰਗਤ ਵੀ ਇਸ ਤਰ੍ਹਾਂ ਦਾ, ਸੰਗਤ ਦੇ ਵਿੱਚ ਪਿਆਸ ਹੀ ਨਹੀਂ ਹੈ ਕਿ ਗੁਰੂ ਨਾਲ ਜੁੜਨ ਦੀ। ਅਸੀਂ ਮੱਥਾ ਟੇਕਦੇ ਹਾਂ, ਲੰਗਰ ਛਕਦੇ ਹਾਂ, ਅਸੀਂ ਆ ਜਾਂਦੇ ਹਾਂ। ਪਤਾ ਨਹੀਂ, ਮੈਂ ਝੂਠ ਨਹੀਂ ਬੋਲਦੀ, ਦਾਸੀ ਦਾ ਜੀਵਨ ਵੀ ਬਹੁਤ ਸਾਲ ਇਸ ਤਰ੍ਹਾਂ ਰਿਹਾ। ਹੁਣ ਜਦੋਂ ਕੁਛ ਵਾਹਿਗੁਰੂ ਜੀ ਨੇ, ਪਰਮੇਸ਼ਰ ਨੇ, ਗੁਰੂ ਨੇ ਥੋੜ੍ਹੀ ਕੁਛ ਦਰ ਦੀ ਸੋਝੀ ਪਾਈ ਆ, ਦਰ ਤੇ ਚੱਲਣ ਦੀ ਸਮਰੱਥਾ ਬਖਸ਼ੀ ਆ, ਤੇ ਫਿਰ ਹੁਣ ਮਨ ਦੇ ਵਿੱਚ ਬੜਾ ਦੁੱਖ ਹੁੰਦਾ ਕਿ ਅਸੀਂ ਗੁਰੂ ਦੇ ਦਰ ਨੂੰ, ਜੋ ਗੁਰੂ ਦਾ ਦਰ ਹੈ, ਉਹਦੀ ਤਰ੍ਹਾਂ ਖੋਲ੍ਹਿਆ ਹੀ ਨਹੀਂ। ਬੜੇ ਅਲੱਗ ਤਰ੍ਹਾਂ ਦੇ ਸਿਸਟਮ ਬਣ ਕੇ ਰਹਿ ਗਏ ਨੇ ਗੁਰੂ ਘਰ ਦੇ। ਮੈਂ ਦੋਨੋਂ ਹੱਥ ਜੋੜ ਕੇ ਗੁਸਤਾਖੀ ਦੀ ਮੁਆਫੀ ਮੰਗਦੀ ਹਾਂ ਜੀ। ਆਪਣੇ ਵਿਚਾਰ ਜ਼ਰੂਰ ਦੱਸਣੇ, ਦਾਸੀ ਜਾਣਨਾ ਚਾਹੁੰਦੀ ਹੈ ਸੰਗਤ ਕੋਲੋਂ ਕਿ ਕੀ ਗਲਤ ਹੈ ਕਿ ਕੀ ਠੀਕ ਹੈ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।